ਅਨਿਕ ਬਾਰ। ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੁ ਕਹੋ ਟਲ ਗੁਰ ਸੇਵੀਐ, ਅਹਨਸ ਸਹਿ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸ਼ੋਂ ਫਰਸ਼ੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਸੋਹੀ ਮਹੱਲਾ ਪਹਿਲਾ। ਭਾਂਡਾ ਹੱਛਾ ਸੋਈ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ। ਭਾਂਡਾ ਹੱਛਾ ਸੋਈ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ। ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ ਹੱਛਾ ਹੋਇਸੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ, ਮਤ ਕੋ ਜਾਣੀ ਜਾਏ ਅੱਗੇ ਪਾਇਸੀ। ਜਿਹੇ ਕਰਮ ਕਮਾਏ ਤੇਹਾ ਹੋਇਸੀ, ਅੰਮ੍ਰਿਤ ਹਰ ਕਾ ਨਾਉ ਆਪ ਵਰਤਾਇਸੀ। ਚਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ। ਮਾਨਸ ਕਿਆ ਵਿਚਾਰਾ ਤੇ ਲੋਕ ਸੁਣਾਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ।
ਮਾਨਸ ਕਿਆ ਵਿਚਾਰ ਤੇ ਲੋਕ ਸੁਨਾਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਰਾਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਉਚਾਰਨ ਕਰਦੇ ਹਨ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ। ਪਿਆਰਿਓ, ਭਾਂਡਾ ਕਿਹਾ ਗਿਆ ਸਰੀਰ ਨੂੰ, ਔਰ ਸਰੀਰ ਪਵਿੱਤਰ ਕਿਹੜਾ ਹੈ ਪਿਆਰਿਓ? ਜਿਹਦੇ ਵਿੱਚ ਸਤਿਗੁਰੂ ਦਾ ਨਿਵਾਸ ਹੋਵੇ, ਜਿਹੜਾ ਸਤਿਗੁਰੂ ਨੂੰ ਭਾਵੇ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ, ਜਿਹੜਾ ਉਹਦੇ ਮਨ ਨੂੰ ਭਾਵੇ ਪਿਆਰਿਓ, ਉਹ ਪਵਿੱਤਰ ਹੈ, ਉਹ ਭਾਂਡਾ ਅੱਛਾ ਹੈ, ਚੰਗਾ ਹੈ। ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ। ਤੇ ਉਹ ਸਰੀਰ ਜਿਹੜਾ ਪਿਆਰਿਓ ਦਰ ਤੇ ਵੀ ਆ ਜਾਵੇ, ਜਿਹੜਾ ਪਰਮੇਸ਼ਰ ਦੇ ਨਾਲ ਜੁੜੇ ਨਾ, ਜਿਹੜਾ ਪਰਮੇਸ਼ਰ ਦੀਆਂ ਵਿਚਾਰਾਂ ਤੇ ਅਸਰ ਨਾ ਕਰੇ, ਤੇ ਸਤਿਗੁਰੂ ਕਹਿੰਦੇ ਭਾਂਡਾ ਅਤ ਮਲੀਨ, ਉਹ ਇਤਨਾ ਕੁ ਭਾਂਡਾ ਮਲੀਨ ਹੈ ਕਿ ਧੋਤਿਆਂ ਵੀ ਚੰਗਾ ਨਹੀਂ ਹੁੰਦਾ, ਧੋਤਿਆਂ ਵੀ ਸਾਫ਼ ਨਹੀਂ ਹੁੰਦਾ। ਜਿਵੇਂ ਕਿ ਆਪ ਸੁਆਣੀਆਂ ਨੂੰ ਪਤਾ ਹੈ ਕਿ ਕੈਂ ਦਾ ਭਾਂਡਾ, ਕੈਂ ਦਾ ਭਾਂਡਾ ਪਿਆਰਿਓ ਜਿੰਨਾ ਮਰਜ਼ੀ ਸਾਫ਼ ਕਰੀ ਜਾਈਏ, ਜਿਤਨਾ ਮਰਜ਼ੀ ਲਿਸ਼ਕੀ ਜਾਵੇ, ਜਦੋਂ ਵੀ ਤੁਸੀਂ ਉਹਦੇ ਤੇ ਹੱਥ ਮਾਰੋਗੇ ਤੇ ਉਹਦੇ ਨਾਲੋਂ ਕਾਲਖ ਲਵੇਗੀ ਲਵੇਗੀ, ਅਟਲ ਸਚਾਈ ਹੈ। ਇਸੇ ਤਰ੍ਹਾਂ ਜਿਹੜਾ ਸਰੀਰ ਜਿਹੜਾ ਸਰੀਰ ਰੂਪੀ ਭਾਂਡਾ ਗੁਰੂ ਦੇ ਨਾਲ ਨਹੀਂ ਜੁੜਦਾ, ਉਹ ਹੀ ਪਿਆਰਿਓ ਕਹਿੰਦੇ ਭਾਂਡੇ ਵਾਂਗੂ ਮਲੀਨ ਹੈ, ਸਾਫ਼ ਨਹੀਂ ਹੈ ਤੇ ਨਾ ਉਹ ਸਾਫ਼ ਹੋ ਸਕਦਾ ਹੈ। ਪਰ ਸਤਿਗੁਰੂ ਕਹਿੰਦੇ ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਜੇ ਉਸ ਭਾਂਡੇ ਨੂੰ ਵੀ ਸਾਫ਼ ਕਰਨਾ ਚਾਹੁੰਦਾ ਹੈ ਮਨਾ, ਤੇ ਗੁਰੂ ਦਰ ਤੇ ਜਾ ਤੇ ਫਿਰ ਉੱਥੇ ਗੁਰਬਾਣੀ ਗਾਇਨ ਸੁਣ, ਗੁਰਬਾਣੀ ਦੇ ਨਾਲ ਜੁੜ ਤੇ ਫਿਰ ਤੈਨੂੰ ਸੋਝੀ ਪੈ ਜਾਵੇਗੀ, ਇਹ ਵੀ ਭਾਂਡਾ ਸਾਫ਼ ਹੋ ਜਾਏਗਾ।
ਏਤ ਦੁਆਰੇ ਧੋਏ ਹੱਛਾ ਹੋਏ ਸੀ। ਫਿਰ ਜਦੋਂ ਇਸ ਦਰ ਤੇ ਆਣ ਕੇ ਉਹ ਭਾਂਡਾ ਧੋਵੇਗਾ ਤੇ ਪਵਿੱਤਰ ਹੋ ਜਾਵੇਗਾ, ਚੰਗਾ ਹੋ ਜਾਵੇਗਾ, ਸਤਿਗੁਰੂ ਦੀ ਕਿਰਪਾ ਹੋ ਜਾਵੇਗੀ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਪਿਆਰਿਓ, ਇਹ ਵੀ ਕਿਸੇ ਦੇ ਵੱਸ ਦੀ ਗੱਲ ਨਹੀਂ। ਇਹ ਭਾਂਡਾ ਚੰਗਾ ਹੋਣਾ ਜਾਂ ਮੈਲਾ ਹੋਣਾ, ਇਹ ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਸਾਫ਼ ਹੋ ਸਕਦਾ ਹੈ। ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਇਹ ਮੈਲਾ ਹੈ, ਕਿਉਂਕਿ ਉਹਨੇ ਕਲਾ ਆਪਣੀ ਵਰਤਾਈ ਹੋਈ ਹੈ। ਉਸਨੇ ਆਪੋ ਆਪਣੇ ਢੰਗ ਦੇ ਨਾਲ ਸਭ ਨੂੰ ਧੰਦੇ ਲਾਇਆ ਹੋਇਆ ਹੈ। ਉਹ ਆਪਣੇ ਵਿਚਾਰ ਹਰ ਇੱਕ ਦੇ ਹਿਰਦੇ ਦੇ ਵਿੱਚ ਪਾਉਂਦਾ ਹੈ। ਮਤ ਕੋ ਜਾਣੇ ਜਾਏ ਅੱਗੇ ਪਾਇਸੀ। ਪਿਆਰਿਓ, ਨਾਲ ਹੀ ਸਤਿਗੁਰੂ ਤਾੜਨਾ ਵੀ ਕਰਦੇ ਜੀ। ਚੁਰਾਸੀ ਲੱਖ ਜੂਨ ਦੇ ਵਿੱਚੋਂ ਇਹ ਮਾਨਸ ਦੇਹੀ ਪ੍ਰਾਪਤ ਹੋਈ। ਕਹਿੰਦੇ ਨੇ ਕਿ ਜੇ ਹੁਣ ਨਾ ਭਾਂਡਾ ਸਾਫ਼ ਹੋਇਆ ਨਾ ਤੇ ਕਿਸੇ ਭੁਲੇਖੇ 'ਚ ਨਾ ਰਹਿ ਜਾਓ, ਜੇ ਅੱਗੇ ਜਾ ਕੇ ਕਰ ਲਾਂਗੇ, ਅੱਗੇ ਨਹੀਂ ਜੀ ਹੋਣਾ। ਮਤ ਕੋ ਜਾਣੇ ਜਾਏ ਅੱਗੇ ਪਾਇਸੀ। ਪਿਆਰਿਓ, ਅੱਗੇ ਜਾ ਕੇ ਭਾਂਡਾ ਇਹ ਪਵਿੱਤਰ ਨਹੀਂ ਹੋਣਾ, ਸਾਫ਼ ਨਹੀਂ ਹੋਣਾ। ਜਿਹੇ ਕਰਮ ਕਮਾਏ ਤੇਹਾ ਹੋਇਸੀ। ਤੇ ਪਿਆਰਿਓ, ਜਿਸ ਤਰ੍ਹਾਂ ਦੇ ਅਸੀਂ ਕਰਮ ਕਰਾਂਗੇ ਉਹ ਸਾਡੇ ਲੇਖੇ ਵਿੱਚ ਲਿਖੇ ਜਾਣਗੇ। ਉਹਨਾਂ ਕਰਮਾਂ ਦਾ ਸਾਨੂੰ ਫਲ ਭੁਗਤਣਾ ਪਏਗਾ। ਚੰਗਾ ਕੀਤਾ ਹੋਵੇਗਾ ਚੰਗਾ ਮਿਲ ਜਾਏਗਾ, ਮਾੜੇ ਕਰਮ ਹੋਣਗੇ ਤੇ ਪਿਆਰਿਓ ਮਾੜਾ ਫਲ ਪ੍ਰਾਪਤ ਹੋਵੇਗਾ। ਅੰਮ੍ਰਿਤ ਹਰਿ ਕਾ ਨਾਉ ਆਪ ਵਰਤਾਇਸੀ। ਤੇ ਪਿਆਰਿਓ, ਅੰਮ੍ਰਿਤ ਰੂਪੀ ਨਾਮ ਸਿਮਰਨ ਜਿਹੜਾ ਹੈ, ਉਹ ਜਦੋਂ ਅਸੀਂ ਗੁਰੂ ਦਰ ਤੇ ਆਵਾਂਗੇ ਤੇ ਸਤਿਗੁਰੂ ਖੁਦ ਸਾਨੂੰ ਵਰਤਾ ਰਿਹਾ ਹੈ, ਖੁਦ ਦੇ ਰਿਹਾ ਹੈ। ਜਿੰਨੀ ਕੁ ਸਾਡੇ 'ਚ ਮਾਇਆ ਹੈ ਪਿਆਰਿਓ, ਉਤਨਾ ਕੁ ਪ੍ਰਾਪਤ ਕਰ ਸਕਦੇ ਹਾਂ। ਤੇ ਜੇ ਪਿਆਰਿਓ ਅਸੀਂ ਜ਼ਿੰਦਗੀ ਦੇ ਵਿੱਚ ਇਸ ਵਰਤਾਵੇ ਤੋਂ ਗੱਫਾ ਲੈ ਲਿਆ ਪਰਮੇਸ਼ਰ ਤੋਂ, ਪਰਮੇਸ਼ਰ ਨੇ ਸਾਡਾ ਸੁਧਾਰ ਕਰ ਦਿੱਤਾ, ਤੇ ਫਿਰ ਸਤਿਗੁਰੂ ਕਹਿੰਦੇ ਚੱਲਿਆ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ। ਫੇਰ ਸਾਡਾ ਆਉਣਾ ਸਫਲਾ ਹੋਣਾ ਜੇ ਇੱਥੇ ਦੁਨੀਆ ਤੇ। ਫਿਰ ਚੁਰਾਸੀ ਲੱਖ ਜੂਨ ਦੇ ਵਿੱਚੋਂ ਜਿਹੜਾ ਸਾਨੂੰ ਇਹ ਸਰੀਰ ਪ੍ਰਾਪਤ ਹੋਇਆ ਹੈ ਨਾ, ਫਿਰ ਇਹ ਪਿਆਰਿਓ ਸਫਲਾ ਹੋ ਜਾਵੇਗਾ। ਗੁਰੂ ਦਰ ਤੇ ਆਣ ਕੇ ਭਾਂਡਾ ਧੋਤਾ ਜਾਵੇਗਾ, ਸਾਫ਼ ਹੋ ਜਾਵੇਗਾ ਤੇ ਪਵਿੱਤਰ ਹੋ ਜਾਏਗਾ ਤੇ ਨਾਮ ਸਿਮਰਨ ਸਾਡੇ ਹਿਰਦੇ ਦੇ ਵਿੱਚ ਵਸ ਜਾਏਗਾ।
ਮਾਨਸ ਕਿਆ ਵਿਚਾਰਾ ਤੇ ਲੋਕ ਸੁਣਾਇਸੀ। ਪਿਆਰੋ, ਬੰਦੇ ਦੇ ਵੱਸ ਨਹੀਂ, ਪਰਮੇਸ਼ਰ ਦੇ ਹੱਥ ਡੋਰੀ ਹੈ। ਪਰਮੇਸ਼ਰ ਨੂੰ ਪਤਾ ਹੈ ਕਿਹੜਾ ਭਾਂਡਾ ਸਾਫ਼ ਕਰਨਾ ਹੈ, ਕਿਹੜਾ ਪਵਿੱਤਰ ਕਰਨਾ ਹੈ, ਕਿਹੜਾ ਮਲੀਨ ਰਹਿਣ ਦੇਣਾ ਹੈ। ਉਸ ਨੇ ਆਪਣੀ ਕਲਾ ਵਰਤਾ ਕੇ ਉਹ ਪਵਿੱਤਰਤਾ ਲਿਆਉਣੀ ਹੈ। ਤੇ ਪਿਆਰਿਓ, ਜਿਨ੍ਹਾਂ ਦੇ ਉੱਤੇ ਸਤਿਗੁਰੂ ਦੀ ਕਿਰਪਾ ਹੋ ਗਈ, ਤੇ ਫਿਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਤੇ ਪਿਆਰਿਓ, ਆਪ ਤਾਂ ਉਹ ਨਿਹਾਲ ਹੋਵੇਗਾ ਹੀ ਜਿਹੜਾ ਗੁਰੂ ਦਰ ਤੇ ਆ ਕੇ ਤਰ ਗਿਆ ਤੇ ਆਪਣੀਆਂ ਇੱਕੀ ਕੁਲਾਂ ਨਾਲ ਤਰਾ ਲਏਗਾ। ਇੱਕੀ ਕੁਲਾਂ, ਇੱਕ ਜਣਾ ਹੀ। ਹੁਣ ਪਰਿਵਾਰ ਦੇ ਵਿੱਚੋਂ ਬਾਕੀ ਭਾਵੇਂ ਕੋਈ ਦਰ ਤੇ ਆਇਆ ਤੇ ਭਾਵੇਂ ਨਹੀਂ ਆਇਆ, ਉਸ ਪਰਿਵਾਰ ਦੇ ਵਿੱਚੋਂ ਸਤਿਗੁਰੂ ਦੀ ਕਿਰਪਾ ਹੋ ਗਈ ਪਿਆਰਿਓ, ਇੱਕ ਜਣਾ ਤਰ ਗਿਆ ਤੇ ਇੱਕੀ ਕੁਲਾਂ ਤਰ ਜਾਂਦੀਆਂ, ਇੱਕੀ। ਸੋ ਇਹ ਸੀ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਬਚਨਾਂ ਤੇ ਅਮਲ ਕਰੀਏ ਤਾਂ ਕਿ ਸਾਡੇ ਹਿਰਦੇ ਦੇ ਵਿੱਚ ਸਤਿਗੁਰੂ ਦਾ ਨਾਮ ਰੂਪੀ ਸਿਮਰਨ ਦਾ ਜਿਹੜਾ ਪ੍ਰਵਾਹ ਹੈ ਚੱਲ ਜਾਵੇ, ਸਾਡਾ ਵੀ ਜੀਵਨ ਸਫਲਾ ਹੋ ਜਾਏ। ਅਸੀਂ ਵੀ ਇੱਥੋਂ ਪੱਤ ਸਿਉ ਵਾਜਾ ਵਜਾ ਕੇ ਅਗਲੀ ਦਰਗਾਹ ਦੇ ਵਿੱਚ ਜਾਈਏ ਤਾਂ ਕਿ ਸਾਨੂੰ ਅੱਗੇ ਜਾ ਕੇ ਬੈਠਣ ਜੋਗੀ ਥਾਂ ਮਿਲ ਜਾਵੇ ਤੇ ਸਾਡਾ ਇੱਥੇ ਜੀਵਨ ਜਿਹੜਾ ਸਾਨੂੰ ਮਿਲ ਗਿਆ ਇਹ ਸਫਲਾ ਹੋ ਜਾਵੇ। ਸੋ ਗੁਰੂ ਸਵਾਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ। ਜੀ ਆਇਆਂ ਨੂੰ ਸਮੂਹ ਸਾਧ ਸੰਗਤ ਦੀ ਸਤਿਗੁਰੂ ਦਰ ਹਾਜ਼ਰੀ ਪ੍ਰਵਾਨ ਕਰਨ, ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ ਦੇ ਹੀ ਅਰੋਗਤਾ ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।